ਅੱਜ ਜਿਵੇਂ ਮਾਧੋਪਰ ਵਿਕੇ ਸਰਕਾਰੀ ਹੈ ਇਸ ਸਮਾਰਟ ਸਕੂਲ ਵਿਕੇ ਆਇਆ। ਔਰ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਪ੍ਰਿੰਸੀਪਲ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਹਿਬਾਨ ਸਾਡੇ ਪ੍ਰਧਾਨ ਜੀ ਇੱਥੋਂ ਦੇ ਜਿਨ੍ਹਾਂ ਦੀ ਮਿਹਨਤ ਅਸਰਦਾਰ ਕੰਮ ਹੋਇਆ। ਇਹਨੂੰ ਦੱਸਿਆ ਗਿਆ ਕਿ 30 ਸਾਲ ਬਾਅਦ ਪ੍ਰਿੰਸੀਪਲ ਸਾਹਿਬ ਗੱਲ ਕਰ ਰਹੇ ਸੀ ਕਿ ਜਿਹੜੀ ਕੰਦ ਜੁਰੀ ਸੀ 30 ਸਾਲ ਬਾਅਦ 6 ਲੱਖ ਦੀ ਗ੍ਰਾਂਟ ਨਾਲ ਬਣੀ ਹੈ। ਮੈਂ ਸਾਡੇ ਸਾਰੇ ਸਮੁੱਚੇ ਸਟਾਫ ਨੂੰ ਸਾਡੇ ਪ੍ਰਧਾਨ ਜੀ ਨੂੰ ਔਰ ਨਗਰ ਵਾਸੀਆਂ ਨੂੰ ਸਾਰੇ ਟੀਚਰ ਸਹਿਬਾਨ ਨੂੰ ਬੱਚਿਆਂ ਨੂੰ ਵਧਾਈ ਦੇਣਾ। ਜਿਹੜਾ ਇਹ ਕਾਰਨ 30 ਸਾਲ ਤੋਂ ਰੁਕਿਆ ਸੀ ਪੂਰਾ ਹੋਇਆ ਨਾਲ ਦੀ ਨਾਲ ਤੁਸੀਂ ਦੇਖਿਆ ਇਹ ਜਿਹੜਾ ਰਸਤਾ ਜਾਂਦਾ ਇਹ ਵੀ ਲੌਕ ਟਾਈਲ ਨਾਲ ਅਸੀਂ ਪੱਕਾ ਕੀਤਾ ਸ੍ਰੀ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗੱਈ ਦੇ ਵਿੱਚ ਸਰਕਾਰ ਵਚਨਬੱਧ ਹੈ ਸਕੂਲਾਂ ਨੂੰ ਵਧੀਆ ਸਹੂਲਤਾਂ ਦੇਣ ਲਈ ਸਾਡੇ ਸਕੂਲ ਨੇ ਜਿਹੜੇ ਹੁਣ ਸਮਾਰਟ ਸਕੂਲ ਨੇ ਉਹ ਗਵਰਨਮੈਂਟ ਸਕੂਲਾਂ ਦੇ ਬਰਾਬਰ ਚੱਲੇ ਨੇ ਅਸੀਂ ਪ੍ਰਿੰਸੀਪਲ ਸਾਹਿਬ ਖੜੇ ਨੇ ਸੰਗਤਪੁਰ ਸੋਡੀਆਂ ਦੇ ਉੱਥੇ ਹੀ ਬਹੁਤ ਵਧੀਆ ਸਕੂਲ ਹੈ ਇੱਥੇ ਹੀ ਵਧੀਆ ਸਕੂਲ ਹੈ ਜੋ-ਜੋ ਘਟਾ ਅਸੀਂ ਬਹੁਤ ਛੇਤੀ ਪੂਰਾ ਕਰਕੇ ਸਕੂਲਾਂ ਨੂੰ ਕੰਵਰਟ ਸਕੂਲਾਂ ਦੇ ਬਰਾਬਰ ਲੈ ਕੇ ਖੜਾ ਕਰਾਂਗੇ ਔਰ ਸਾਰੇ ਰਿਜ਼ਲਟ ਵੀ ਇਸ ਗੱਲ ਦਾ ਸਬੂਤ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਤੋਂ ਘੱਟ ਨੇ ਅੱਜ ਅਸੀਂ ਮਾਦੋਪਰ ਵਿਖੇ ਸਰਕਾਰੀ ਹੈ ਇਸ ਸਮਾਰਟ ਸਕੂਲ ਵਿਖੇ ਆਏ ਔਰ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਪ੍ਰਿੰਸੀਪਲ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਡੇ ਪ੍ਰਧਾਨ ਜੀ ਇੱਥੋਂ ਦੇ ਜਿਨ੍ਹਾਂ ਦੀ ਮਿਹਨਤ ਅਸਰਦਾਰ ਕੰਮ ਹੋਇਆ ਇਹਨੂੰ ਦੱਸਿਆ ਗਿਆ ਕਿ 30 ਸਾਲ ਬਾਅਦ ਪ੍ਰਿੰਸੀਪਲ ਸਾਹਿਬ ਗੱਲ ਕਰ ਰਹੇ ਸੀ ਕਿ ਜਿਹੜੀ ਕੰਦ ਜੁਰੀ ਸੀ 30 ਸਾਲ ਬਾਅਦ 6 ਲੱਖ ਦੀ ਗ੍ਰਾਂਟ ਨਾਲ ਬਣੀ ਹੈ ਮੈਂ ਸਾਰੇ ਸਾਰੇ ਸਮੂੱਚੇ ਸਟਾਫ ਨੂੰ ਸਾਡੇ ਪ੍ਰਧਾਨ ਜੀ ਨੂੰ ਔਰ ਨਗਰ ਵਾਸੀਆਂ ਨੂੰ ਸਾਰੇ ਟੀਚਰ ਸਾਹਿਬਾਨ ਨੂੰ ਬੱਚਿਆਂ ਨੂੰ ਬਰਾਹੀ ਦਿਨਾ ਕਿ ਜਿਹੜਾ 30 ਸਾਲ ਤੋਂ ਰੁਕਿਆ ਸੀ ਪੂਰਾ ਹੋਇਆ ਨਾਲ ਦੀ ਨਾਲ ਤੁਸੀਂ ਦੇਖਿਆ ਇਹ ਜਿਹੜਾ ਰਸਤਾ ਜਾਂਦਾ ਇਹ ਵੀ ਲੋਕ ਟਾਈਲ ਨਾਲ ਅਸੀਂ ਪੱਕਾ ਕੀਤਾ ਸ੍ਰੀ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗੱਈ ਦੇ ਵਿੱਚ ਸਰਕਾਰ ਵਚਨਬੱਧ ਹੈ ਸਕੂਲਾਂ ਨੂੰ ਵਧੀਆ ਸਹੂਲਤਾਂ ਦੇਣ ਲਈ ਸਾਡੇ ਸਕੂਲ ਨੇ ਜਿਹੜੇ ਹੁਣ ਸਮਾਰਟ ਸਕੂਲ ਨੇ ਉਹ ਗਵਰਨਮੈਂਟ ਸਕੂਲਾਂ ਦੇ ਬਰਾਬਰ ਆ ਚੱਲੇ ਨੇ ਅਸੀਂ ਪ੍ਰਿੰਸੀਪਲ ਸਾਹਿਬ ਖੜੇ ਨੇ ਸੰਤਪੁਰ ਸੋਡੀਆਂ ਦੇ ਉੱਥੇ ਹੀ ਬਹੁਤ ਵਧੀਆ ਸਕੂਲ ਹੈ ਇੱਥੇ ਹੀ ਵਧੀਆ ਸਕੂਲ ਹੈ ਜੋ ਜੋ ਘਟਾ ਅਸੀਂ ਬਹੁਤ ਛੇਤੀ ਪੂਰਾ ਕਰਕੇ ਸਕੂਲਾਂ ਨੂੰ ਕਨਵਰਟ ਸਕੂਲਾਂ ਦੇ ਬਰਾਬਰ ਲੈ ਕੇ ਖੜਾ ਕਰਾਂਗੇ ਔਰ ਸਭ ਦੇ ਰਿਜ਼ਲਟ ਵੀ ਇਸ ਗੱਲ ਦਾ ਸਬੂਤ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਤੋਂ ਘੱਟ ਨੇ ਅੱਜ ਅਸੀਂ ਮਾਦੋਪਰ ਵਿਕੇ ਸਰਕਾਰੀ ਹੈ ਸਮਾਰਟ ਸਕੂਲ ਵਿਕੇ ਆਏ ਔਰ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਪ੍ਰਿੰਸੀਪਲ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਹਿਬਾਨ ਸਾਡੇ ਪ੍ਰਧਾਨ ਜੀ ਇੱਥੋਂ ਦੇ ਜਿਨ੍ਹਾਂ ਦੀ ਮਿਹਨਤ ਅਸਰਦਾਰ ਕੰਮ ਹੋਇਆ ਇਹਨੂੰ ਦੱਸਿਆ ਗਿਆ ਕਿ 30 ਸਾਲ ਬਾਅ ਨਿਸਬਤ ਆ ਗੱਲ ਕਰ ਰਹੀ ਸੀ ਕਿ ਜਿਹੜੀ ਕੰਦ ਗਿਰੀ ਸੀ 30 ਸਾਲ ਬਾਅਦ 6 ਲੱਖ ਦੀ ਗ੍ਰਾਂਟ ਨਾਲ ਬਣੀ ਹੈ ਮੈਂ ਸਾਡੇ ਸਾਰੇ ਸਮੁੱਚੇ ਸਟਾਫ ਨੂੰ ਸਾਡੇ ਪ੍ਰਧਾਨ ਜੀ ਨੂੰ ਔਰ ਨਗਰ ਵਾਸੀਆਂ ਨੂੰ ਸਾਰੇ ਟੀਚਰ ਸਾਹਿਬਾਨ ਨੂੰ ਬੱਚਿਆਂ ਨੂੰ ਭਰਾਈ ਦਿਨਾ ਕਿ ਜਿਹੜਾ ਇਹ ਕੰਮ 30 ਸਾਲ ਤੋਂ ਰੁਕਿਆ ਸੀ ਪੂਰਾ ਹੋਇਆ ਨਾਲ ਦੀ ਨਾਲ ਤੁਸੀਂ ਦੇਖਿਆ ਇਹ ਜਿਹੜਾ ਰਸਤਾ ਜਾਂਦਾ ਇਹ ਵੀ ਲੋਕ ਟਾਈਲ ਨਾਲ ਅਸੀਂ ਪੱਕਾ ਕੀਤਾ ਸਤਿਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗੱਈ ਦੇ ਵਿੱਚ ਸਰਕਾਰ ਵਚਨਬੱਧ ਹੈ ਸਕੂਲਾਂ ਨੂੰ ਵਧੀਆ ਸਹੂਲਤਾਂ ਦੇਣ ਲਈ ਸਾਡੇ ਸਕੂਲ ਨੇ ਜਿਹੜੇ ਹੁਣ ਸਮਾਰਟ ਸਕੂਲ ਨੇ ਉਹ ਗਵਰਨਮੈਂਟ ਸਕੂਲਾਂ ਦੇ ਬਰਾਬਰ ਚੱਲੇ ਨੇ ਅਸੀਂ ਪ੍ਰਿੰਸੀਪਲ ਸਾਹਿਬ ਖੜੇ ਨੇ ਸੰਗਤਪੁਰ ਸੋਡੀਆਂ ਦੇ ਉੱਥੇ ਹੀ ਬਹੁਤ ਵਧੀਆ ਸਕੂਲ ਹੈ ਇੱਥੇ ਹੀ ਵਧੀਆ ਸਕੂਲ ਹੈ ਜੋ-ਜੋ ਘਾਟਾਂ ਆ ਅਸੀਂ ਬਹੁਤ ਛੇਤੀ ਪੂਰਾ ਕਰਕੇ ਸਕੂਲਾਂ ਨੂੰ ਗਵਰਨਮੈਂਟ ਸਕੂਲਾਂ ਦੇ ਬਰਾਬਰ ਲੈ ਕੇ ਖੜਾ ਕਰਾਂਗੇ ਔਰ ਸਾਡੇ ਰਿਜ਼ਲਟ ਵੀ ਇਸ ਗੱਲ ਦਾ ਸਬੂਤ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ